ਲਾਇਬ੍ਰੇਰੀ ਗਿਆਨ ਦਾ ਸਾਗਰ, ਸ਼ਬਦਾਂ ਦੀ ਜਿਉਂ ਭਰੀ ਹੈ ਗਾਗਰ। ਜਿਨ੍ਹਾਂ ਪੁਸਤਕਾਂ ਨਾਲ ਪ੍ਰੇਮ ਹੈ ਪਾਇਆ, ਮੁੱਕੀ ਭਟਕਣਾ ਮਨ ਉਜਾਗਰ। ਆਗੂ ਵੀ ਸਮਿਆਂ ਦਾ ਹਾਣ ਨੇ, ਤਾਂ ਹੀ ਤਾਂ ਸਾਡਾ ਉਹ ਮਾਣ ਨੇ। ਆਧੁਨਿਕ ਲਾਇਬ੍ਰੇਰੀਆਂ ਸਾਨੂੰ ਦਿੱਤੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਸਰਕਾਰ ਦੇ ਇਸ ਉਪਰਾਲੇ ਦਾ ਹਰ ਦਿਲ ਤੋਂ ਧੰਨਵਾਦ ਵੀ ਹੈਗਾ। ਇਤਿਹਾਸ ਪਿਆ ਏ, ਸਾਹਿਤ ਪਿਆ ਏ, ਭਾਸ਼ਾ ਦਾ ਅਨੁਵਾਦ ਵੀ ਹੈਗਾ। ਸ਼ਬਦ ਗੁਰੂ ਦਾ ਦੇ ਕੇ ਹੋਕਾ, ਤੁਰ ਪਈਏ ਪਿੱਛੇ ਨਾ ਮੁੜੀਏ। ਗਿਆਨ ਦੇ ਬਾਝੋਂ ਸੱਖਣੀਆਂ ਰੂਹਾਂ, ਆਓ ਸਾਰੇ ਕਿਤਾਬਾਂ ਨਾਲ ਜੁੜੀਏ, ਆਓ ਸਾਰੇ ਕਿਤਾਬਾਂ
ਵਾਹ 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 ਵਾਹ। ਕਿਹੜੀ ਕਲਾਸ ਚ ਬੱਚੇ?
12th ਜੀ।
ਅੱਜ 12th ਚ ਪੜ੍ਹ।
ਹਾਂਜੀ।
ਕਿਹੜੇ ਸਬਜੈਕਟ ਨੇ?
ਸਰ, ਆਰਟਸ ਆਈ।
ਆਰਟਸ। ਓਕੇ।
ਹਾਂਜੀ।
ਅੱਗੇ ਫਿਰ ਪੜ੍ਹਾਈ ਕਰਕੇ ਫਿਰ ਵੱਡੇ ਅਫਸਰ ਬਣਨਾ।
ਹਾਂਜੀ। Sir, welcome.
Library ਖੁੱਲ ਗਈ, ਪੜ੍ਹਿਆ ਕਰੋਗੇ ਹੁਣ ਇੱਥੇ?
ਹਾਂਜੀ। ਹਾਂਜੀ।
Very good.
Welcome sir.
ਕਿੱਦਾਂ ਦਾ ਬਣਾਇਆ ਇੱਥੇ? ਹਾਂ, ਛੋਟਾ। ਵਾਹ, ਛੋਟਾ। ਹਾਂਜੀ, ਅਸੀਂ ਸ਼ੇਰਗਿੱਲ ਪੰਜਾਬੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਪੁੱਤਰ ਜੀ। ਕੀ ਪੜ੍ਹ ਰਹੇ ਹੋ? ਕੀ ਨਾਮ ਹੈ? ਭਾਸ਼ਣ ਕਲਾ ਤੇ ਆਤਮ ਵਿਸ਼ਵਾਸ। ਕਿ ਕਿਹੜੀ ਕਿਹੜੀ ਕਲਾਸ ਚ ਹੋ? ਤੇ ਫਿਰ ਉਹਨੇ ਇੱਥੇ ਆ ਕੇ ਬਹਿ ਕੇ ਪੜ੍ਹਿਆ ਕਰੋਗੇ ਹੁਣ?
ਹਾਂਜੀ।
ਘਰੇ ਕਈ ਵਾਰੀ ਨਾ ਮਾਹੌਲ ਨਹੀਂ ਮਿਲਦਾ, ਕੋਈ ਆ ਗਿਆ ਜਾਂ ਹੋ ਜਾਂਦੀ ਹੈ ਨਾ, ਕੋਈ ਬੇਬੇ ਕੰਮ ਲਾ ਦਿੰਦੀ ਹੈ ਕੋਈ ਨਾ ਕੋਈ।
ਹਾਂਜੀ। ਹਾਂਜੀ ਸਰ।
ਇੱਥੇ ਫਿਰ ਸਾਰਿਆਂ ਦਾ ਇੱਕ ਦੂਜੇ ਨਾਲ ਬੈਠ ਜਾਂਦਾ
ਹਾਂਜੀ। ਸਾਨੂੰ ਬਹੁਤ ਵਧੀਆ ਲੱਗਿਆ ਸਰ ਵੀ ਲਾਇਬ੍ਰੇਰੀ ਬਣ ਗਈ ਸਾਡੇ ਸਕੂਲ 'ਚ।
ਹੈ ਨਾ।
ਹਾਂਜੀ।
ਪੜ੍ਹ ਕੇ ਫਿਰ ਹੁਣ ਬਸ ਇੱਕ ਵਾਰੀ ਨੰਬਰ ਲੈ ਆਓ, ਅੱਗੇ ਨੌਕਰੀ ਦੇਣਾ ਸਾਡਾ ਕੰਮ ਹੈ।
ਹਾਂਜੀ। ਠੀਕ ਹੈ ਸਰ।
ਵੱਡੇ ਅਫਸਰ ਬਣਨਾ ਹੈ।
ਹਾਂਜੀ।
ਇੱਥੇ ਅਫਸਰ ਬਣਨ ਵਾਲੀਆਂ ਕਿਤਾਬਾਂ ਵੀ ਪਈਆਂ ਨੇ ਕਿ ਕਿਵੇਂ ਡੀਸੀ ਸਾਹਿਬ ਕਿੱਥੇ, ਜਿਵੇਂ ਇਹ ਡੀਸੀ ਨੇ ਤੇ ਤੁਸੀਂ ਵੀ ਤਾਂ ਡੀਸੀ ਬਣ ਸਕਦੇ।
ਠੀਕ ਹੈ ਸਰ। ਹਾਂਜੀ।
ਤੇ ਇਹ ਕਿਤਾਬਾਂ ਪਈਆਂ ਨੇ, ਜਿਹੜੀਆਂ ਕਿਤਾਬਾਂ ਇਹ ਪੜ੍ਹ ਕੇ ਡੀਸੀ ਲੱਗੇ ਨੇ, ਉਹੀ ਕਿਤਾਬਾਂ ਇੱਥੇ ਪੜ੍ਹੋ। ਤੇ ਕੁੜੀਆਂ ਤਾਂ ਵੈਸੇ ਹੀ ਬਹੁਤ ਇੰਟੈਲੀਜੈਂਟ, ਤੇ ਸਾਡੀਆਂ ਤਾਂ ਬੱਚੀਆਂ ਤੁਸੀਂ, ਹੈ ਨਾ? Good luck. ਕੋਈ ਕਿਸੇ ਕਿਸਮ ਦੀ ਦਿੱਕਤ ਆਵੇ ਆਉਣ ਚ ਜਾਣ ਚ ਜਾਂ ਸਾਨੂੰ ਦੱਸ ਦਿਆ ਕਰੋ। ਸਰਪੰਚ ਸਾਹਿਬ ਤੁਹਾਡੇ ਖੜੇ ਨੇ, ਆ ਸਾਡੇ ਪਿੰਡ ਦੇ, ਤੁਹਾਡੇ ਪਿੰਡ ਦੇ ਮੁੰਡੇ ਨੇ ਜਿਹੜੇ ਸਾਡੀ ਪਾਰਟੀ ਚ ਵੀ ਨੇ, ਹਨਾ, ਸਾਰਿਆਂ ਦਾ।
ਸਰ, ਬੱਚੇ ਬਹੁਤ ਲਾਇਕ ਨੇ ਜੀ, ਮੈਂ ਆਉਂਦਾ ਰਹਿੰਦਾ ਸਕੂਲ 'ਚ।
ਅੱਛਾ ਜੀ, ਵਾਹਿਗੁਰੂ।
ਹਾਂਜੀ, ਬੱਚੇ ਬੜੇ ਲਾਇਕ ਨੇ।
ਦੇਖੋ ਪੁੱਤ, ਆਹ ਜਿਹੜੀ ਚੀਜ਼ ਹੈ ਨਾ ਕਿਤਾਬ, ਇਹ ਤੁਹਾਡੇ ਘਰਾਂ ਦੀ ਗਰੀਬੀ ਚੱਕੂਗੀ।
ਹਾਂਜੀ।
ਜੇ ਤੁਸੀਂ ਅਫਸਰ ਬਣ ਗਏ, ਘਰਾਂ ਦੀ ਗਰੀਬੀ ਚੱਕੀ ਗਈ,
ਹਾਂਜੀ।
ਠੀਕ ਹੈ ਨਾ?
ਠੀਕ।
ਤਾਂ ਕੋਈ ਸਿਫਾਰਿਸ਼ ਨਹੀਂ ਚੱਲੂ, ਕੋਈ ਕਿਸੇ ਨੂੰ ਕਰਪਟ, ਕੋਈ ਰਿਸ਼ਵਤ ਨਹੀਂ ਚੱਲੂ ਕਿ ਫਲਾਨਿਆਂ ਦਾ ਘੱਟ ਨੰਬਰ ਵਾਲਾ ਵੀ ਜਿਹੜਾ ਉਹ ਨੌਕਰੀ ਲੈ ਗਿਆ ਕਿਉਂਕਿ ਉਹਨੇ ਪੈਸੇ ਦੇ ਦਿੱਤੇ। ਉਹ ਤਾਂ ਆਪਾਂ ਕੰਮ ਹੀ ਬੰਦ ਕਰਤਾ। ਨਾ, ਨਾ ਮੈਨੂੰ ਪੈਸੇ ਚਾਹੀਦੇ ਆ, ਨਾ ਮੇਰੇ ਪਰਿਵਾਰ ਨੂੰ। ਅਸੀਂ ਤਾਂ ਤੁਹਾਨੂੰ ਹੀ ਪਰਿਵਾਰ ਮੰਨਦੇ ਆ ਬਸ, ਠੀਕ ਹੈ ਨਾ? Good luck. ਅੱਛਾ, ਨਹੀਂ, ਇੱਕ ਅੱਛਾ ਆਪ ਲਿਖੀ ਹੈ,
ਸਰ ਤਿਆਰ ਕੀਤੀ ਹੈ।
ਤਿਆਰ ਕੀਤੀ ਹੈ ਨਾ? ਅੱਛਾ, ਸੁਣਾਓ।
ਲਾਇਬ੍ਰੇਰੀ ਗਿਆਨ ਦਾ ਸਾਗਰ, ਸ਼ਬਦਾਂ ਦੀ ਜਿਉਂ ਭਰੀ ਹੈ ਗਾਗਰ, ਜਿਨ੍ਹਾਂ ਪੁਸਤਕਾਂ ਨਾਲ ਪ੍ਰੇਮ ਹੈ ਪਾਇਆ, ਮੁੱਕੀ ਭਟਕਣਾ ਮਨ ਉਜਾਗਰ। ਆਗੂ ਵੀ ਸਮਿਆਂ ਦਾ ਹਾਣ ਨੇ, ਤਾਂ ਹੀ ਤਾਂ ਸਾਡਾ ਉਹ ਮਾਣ ਨੇ। ਆਧੁਨਿਕ ਲਾਇਬ੍ਰੇਰੀਆਂ ਸਾਨੂੰ ਦਿੱਤੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਸਰਕਾਰ ਦੇ ਇਸ ਉਪਰਾਲੇ ਦਾ ਹਰ ਦਿਲ ਤੋਂ ਧੰਨਵਾਦ ਵੀ ਹੈਗਾ। ਇਤਿਹਾਸ ਪਿਆ ਏ, ਸਾਹਿਤ ਪਿਆ ਏ, ਭਾਸ਼ਾ ਦਾ ਅਨੁਵਾਦ ਵੀ ਹੈਗਾ। ਸ਼ਬਦ ਗੁਰੂ ਦਾ ਦੇ ਕੇ ਹੋਕਾ, ਤੁਰ ਪਈਏ ਪਿੱਛੇ ਨਾ ਮੁੜੀਏ। ਗਿਆਨ ਦੇ ਬਾਝੋਂ ਸੱਖਣੀਆਂ ਰੂਹਾਂ, ਆਓ ਸਾਰੇ ਕਿਤਾਬਾਂ ਨਾਲ ਜੁੜੀਏ, ਆਓ ਸਾਰੇ ਕਿਤਾਬਾਂ ਨਾਲ।
ਵਾਹ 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 ਵਾਹ। ਕਿਹੜੀ ਕਲਾਸ ਚ ਬੱਚੇ?
12th ਜੀ।
ਅੱਜ 12th ਚ ਪੜ੍ਹ।
ਹਾਂਜੀ।
ਕਿਹੜੇ ਸਬਜੈਕਟ ਨੇ?
ਸਰ ਆਰਟਸ ਆਈ।
ਆਰਟਸ। ਓਕੇ, ਅੱਗੇ ਫਿਰ ਪੜ੍ਹਾਈ ਕਰਕੇ ਫਿਰ ਵੱਡੇ ਅਫਸਰ ਬਣਨਾ
ਹਾਂਜੀ। ਹਾਂਜੀ।
ਸਰ, ਇਹ ਕੁੜੀ ਮਿਹਨਤੀ ਹੈ ਜੀ ਬੱਚੀ, ਇਹ ਆਪਣੇ ਆਪ ਦੀ ਬੇਟੀ ਪੰਜਾਬੀ ਦੇ ਵਿੱਚ ਵੀ ਪਾਰਟੀਸਪੇਟ
ਕਰਕੇ ਆਈ ਆ।
ਹਾਂਜੀ।
ਨਹੀਂ, ਵੈਰੀ ਗੁੱਡ। ਤੁਸੀਂ ਛੋਟੇ ਹੋ, ਕਿਹੜੀ ਕਲਾਸ ਚ ਗਏ? ਅੱਛਾ, ਚੌਥੀ ਕਲਾਸ ਚ। ਫਿਰ ਇੱਥੇ ਆਇਆ ਕਰੋਗੇ ਰੋਜ਼ ਲਾਇਬ੍ਰੇਰੀ? ਓਕੇ, ਗ੍ਰੇਟ। ਅੱਛਾ, ਵੈਰੀ ਗੁੱਡ ਲੱਕ।
ਬਹੁਤ ਬੈਠੇ ਹੈ ਨਾ ਥੋੜਾ ਪੰਜਾਬੀ ਬਹੁਤ ਸ਼ੌਂਕ ਸੀ ਇਹਨਾਂ ਨੂੰ ਮਿਲਣ ਦਾ ਜੀ, ਕਹਿੰਦੇ ਤੁਹਾਨੂੰ ਮਿਲਣਾ ਚਾਹੁੰਦਾ।
ਅੱਛਾ, ਹਾਂ, ਪੀਲੀ ਪੱਗ ਬੰਨੀ, ਪੀਲੀ
ਸਤਿ ਸ਼੍ਰੀ ਅਕਾਲ।
ਇਹ ਮੇਰਾ ਬੇਟਾ ਜੀ।
ਪੱਗ ਬੱਚਾ ਜੀ, ਪੀਲੀ ਪੱਗ ਬੰਨ ਕੇ ਰੱਖੀ।
ਇਹ ਮੈਂ ਕਿਹਾ ਠੰਡ ਬਹੁਤ ਆ, ਕਹਿੰਦਾ ਜੀ ਮੈਂ ਨਾਲ ਜਾਣਾ ਹੀ ਜਾਣਾ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਪੜੋ ਤੇ ਅੱਗੇ ਵਧੋ ਬਸ, ਹੈਨਾ ਹੈਨਾ?
ਜਾਂ ਬੈਠੀ ਰਹਿ ਬੈਠਾ ਕਰ।
ਵਧੀਆ, ਏਦਾਂ ਇੱਥੇ ਆ ਕੇ ਵਧੀਆ ਮਾਹੌਲ ਜਿਹਾ ਬਣ ਜਾਂਦਾ। ਤੇ ਹੁਣ ਸਰਪੰਚ ਸਾਹਿਬ ਨੂੰ ਮੈਂ ਕਹਿਣਾ ਕਿ ਐਂ ਸਾਂਭ ਕੇ ਰੱਖਣਾ, ਕੋਈ ਇੱਥੇ ਦਿੱਕਤ ਨਹੀਂ ਆਉਣੀ ਕਿਸੇ ਕਿਸਮ ਦੀ। ਸਾਰੀਆਂ ਕਿਤਾਬਾਂ ਪਈਆਂ ਨੇ, ਜੋ ਦਿਲ ਕਰਦਾ ਪੁੱਤ ਪੜ੍ਹ ਕੇ ਗਿਆਨ ਹਾਸਲ ਕਰੋ ਤੇ ਵੱਡੇ ਬਣੋ। ਮਾਪਿਆਂ ਦਾ, ਪਿੰਡ ਦਾ, ਸਟੇਟ ਦਾ, ਦੇਸ਼ ਦਾ ਨਾਮ ਰੋਸ਼ਨ ਕਰੋ। Good luck. ਹਾਂਜੀ। ਓ ਬਈ, ਉਹ ਕਿਵੇਂ ਆ ਬਈ?
ਨਿਗਾਹ ਕਰ ਲਾ ਮੂੰਹ ਦਾ ਮਹਿਤਾਬ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮਹਿਤਾਬ ਕਰ ਲੋ ਬੇਟਾ ਮੂੰਹ ਨਿਗਾਹ।
ਪੜੋ ਪੜੋ, ਹਨਾ, ਪੜ੍ਹਾਈ ਜ਼ਰੂਰੀ ਆ। ਕਾਰਟੂਨ ਨਾਲ ਨਹੀਂ ਚੱਕੀ ਫਿਰਦਾ ਹੈ? ਅੱਛਾ, ਵੈਰੀ ਗੁੱਡ। ਚਲੋ, ਗੁੱਡ ਲੱਕ ਬੱਚੇ, ਆਲ the ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ। ਹਾਂ, ਮੈਂ ਆਉਣਾ। ਹਾਂ, ਦੇ ਦੋ, ਦੇ ਦੋ, ਦੇ ਦੋ, ਦੇ ਦੋ, ਦੇ ਦੋ। ਠੀਕ ਹੈ, ਦੇ ਦੀਆਂ ਬਸ ਪੂਰੀ ਨੇ। ਨਹੀਂ, ਹਿਮਾਂਸ਼ੂ, ਹਿਮਾਂਸ਼ੂ, ਹਿਮਾਂਸ਼ੂ ਕਾਂ ਜੋ ਇਹਦਾ ਹੱਕ ਪੱਤਰ ਹੈ, ਮੰਗ ਪੱਤਰ ਨਹੀਂ। ਆ ਜਾ।
ਉਹਦੇ ਚ ਹਾਂ, ਸਾਲਨ ਕਿਵੇਂ ਹੈ?
ਸਾਲਨ ਵੀਰ। ਵਧੀਆ ਬਾਈ, ਤੁਸੀਂ ਵਧੀਆ, ਤੁਸੀਂ ਦੱਸੋ ਜੀ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿਵੇਂ ਆ ਰਾਜੇ? ਹੈਂ? ਹਾਂ, ਕਰ ਲਾਂਗੇ ਥੋੜਾ ਲੋਹੜੀ ਵਾਲੇ ਫੰਕਸ਼ਨ ਦੀ। ਨਹੀਂ, ਇੱਧਰ ਬੱਚੇ
ਕਰਨਾ ਬਾਈ ਜੀ।
ਛੋਟੇ ਭਮੱਤਰ ਧੂਰੀ ਵਾਲੇ ਕਿਵੇਂ ਹੋ? ਵਧੀਆ। ਹਾਂਜੀ।